ਹਾਲ ਇਹਨਾਂ ਕੁੜੀਆਂ ਦਾ। ਘਰੋਂ ਘਰੋਂ ਮਾੜਾ ਮਾੜਾ ਝਾੜੂ ਕਾ ਲਾ ਲੈਣਾ ਈ ਓ ਤੇ ਬਸ ਅਸੀਂ ਕੰਮ ਕੀਤਾ ਜੀ ਕੰਮ ਕੀਤਾ ਬਸ। ਹੁਣ ਤੇਰੀ ਗਲੀ 'ਚ ਗੋਡੇ ਗੋਡੇ ਖਲਾਰਾ ਵਾ ਉਧਰ ਵੀ ਧਿਆਨ ਨਹੀਂ ਕਿਤੇ ਦਿੱਤਾ ਵੀ ਗਲੀ 'ਚ ਇੰਨਾ ਗੰਦ ਪਿਆ ਵਾ ਅਸੀਂ ਗਲੀ ਵੀ ਸਾਫ਼ ਕਰਨੀ ਕਿਤੇ ਗੇਟ ਗਾੜੀਆਂ। ਲੱਤ ਨੂੰ ਪੀੜ ਹੋਣ ਡਈ ਗੁਰਮੀਤ ਨੂੰ ਆਵਾਜ਼ ਮਾਰਾਂ ਜੇ ਕਰ ਦੂਗੀ ਤੇ। ਗੁਰਮੀਤ ਗੁਰਮੀਤ! ਪਤਾ ਨੀ ਕਿੱਥੇ ਵੜ ਜਾਂਦੀਆਂ ਸਵੇਰੇ ਮਨੇਰੇ ਕਿਤੇ ਆਵਾਜ਼ ਨਹੀਂ ਦਿੰਦੀਆਂ।
ਹਾਏ ਹਾਏ ਮੰਮੀ ਮੈਂ ਤੇ ਭੱਜੀ ਆਈ ਮੈਨੂੰ ਸਾਹ ਹੀ ਚੜ ਗਿਆ। ਕਿਹਦੀ ਆਵਾਜ਼ਾਂ ਮਾਰਦੇ ਤੇ ਆ ਕੀ ਕਾਂਡੇ ਤੁਸੀਂ?
ਸਾਹ ਚੜ ਗਿਆ। ਵਾ ਕਰਨ ਦੇ ਆ ਕੋਈ ਆ ਜੇ ਤੇ ਵੇਖ ਗਲੀ ਦਾ ਹਾਲ।
ਹਾਏ ਤੇ ਮੰਮੀ ਗਲੀ 'ਚ ਸਾਰੇ ਲੰਘਦੇ ਖਲਾਰੇ ਪੈਣਾ।
ਆਪਣੇ ਗੇਟ ਗਾੜੀਆਂ ਤੋਂ ਸਵਾਰੋ ਖਲਾਰਾ ਪੈਣਾ ਤੇ ਆ ਵੇਖ ਸਾਫ਼ ਆ ਇੱਧਰ ਵੇਖ।
ਤੇ ਸਾਫ ਤੇ ਹੈ ਵਾ। ਤੇ ਹੁਣ ਮੰਮੀ ਗੰਦਾ ਪਾਣੀ ਚੁੱਕੀ ਆ ਸਾਰਿਆਂ ਦੇ ਘਰਾਂ ਦਾ ਆਉਂਦਾ।
ਸਾਰੇ ਘਰਾਂ ਦਾ ਠੇਕਾ ਨਹੀਂ ਪੁੱਤ ਆਪਣੇ ਗਾ ਬੂਹੇ ਗਾੜੀਆਂ ਤੋਂ ਚੁੱਕ ਲੋ
ਤੇ ਉਹ ਪਾਣੀ ਤੇ ਮੰਮੀ ਬਾਥਰੂਮ ਲੋਕੀ ਯੂਜ਼ ਕਰਦੇ ਸਾਰਾ ਕੁਝ ਉਹ ਤੇ ਚੱਲਦਾ ਹੀ ਰਹਿਣਾ ਉਹਨੂੰ ਕੀ ਕਰੀਏ
ਤੇ ਝਾੜੂ ਨਾ ਕੱਢ ਕੇ ਬਾਟੇ 'ਚ ਪਾ ਲਓ।
ਮੰਮੀ ਹੁਣ ਗੰਦੇ ਥਾਂ ਝਾੜੂ ਮਾਰੀਏ।
ਤੇ ਫਿਰ ਕੀ ਕਰਨਾ ਵਾ? ਫਿਰ ਖਲਾਰਾ ਹੋਰ ਸੁੱਟ ਦੋ ਗੇਟ ਗਾੜੀ। ਸੋਹਣਾ ਲੱਗਦਾ ਵਾ ਵਾ।
ਮੇਰੇ ਤੋਂ ਨਹੀਂ ਮੰਮੀ ਝਾੜੂ ਵੱਜਦਾ ਤੇ ਨਾ ਮੈਂ ਮਾਰਨਾ। ਜੇ ਆ ਜਾਈਏ ਬਾਹਰ ਮਰਜ਼ੀ ਨਾਲ ਫੇਰ ਤੁਸੀਂ ਆਖਣਾ ਵਾ ਵੀ ਨਿੱਕੀ ਤੇ ਜਾਂਦੀ ਜਾਂਦੀ ਹੁਣ ਤੂੰ ਵੀ ਮਗਰ ਤੁਰ ਪਈ ਆ ਤੇ ਆਪ ਹੀ ਕਰ ਦੇ। ਨਹੀਂ ਮੰਮੀ ਮੇਰੇ ਤੋਂ ਨਾਲੇ ਮੇਰੇ ਤੋਂ ਇਹ ਗੰਦਾ ਕੰਮ ਨਹੀਂ ਹੋਣਾ ਜੋ ਮਰਜ਼ੀ ਹੋ, ਝਾੜੂ ਜਿੱਥੇ ਮਰਜ਼ੀ ਲਵਾ ਲਓ ਪੋਚਾ ਲਵਾ ਲਓ ਇਹ ਗੰਦਾ ਕੰਮ ਮੇਰੇ ਤੋਂ ਨਹੀਂ ਹੋਣਾ।
ਵੇਖ ਜਾਂਦੀ ਕਿੱਦਾਂ ਵਾ? ਦੱਸ ਇਹਨੇ ਨਹੀਂ ਕਰਨਾ ਤੇ ਕਰਨਾ ਕਿੰਨੇ ਆ? ਮੈਂ ਮੈਂ ਕਿੱਦਾਂ ਕਰਾਂ? ਮੇਰੀ ਅੰਤਰੀ ਲੱਤ ਪੀੜ ਇੰਨੀ ਹੋਣ ਡਈ ਆ ਤੇ ਠੇਕਾ ਵਾ ਮੈਨੂੰ। ਇੰਨਾ ਪਤਾ ਵਾ ਮੂੰਹ ਸਿਰ ਲਿੰਬ ਲਿਆ ਆ ਪਿਆ ਝਾੜੂ ਨਹੀਂ ਫੇਰਨਾ ਤੇ ਨਾ ਫੇਰੋ। ਮੈਂ ਵੀ ਨਹੀਂ ਫੇਰਨਾ ਆਖਣਾ ਤੁਹਾਨੂੰ ਹੀ ਆ ਲੋਕਾਂ ਮੈਨੂੰ ਤੇ ਨਹੀਂ ਆਖਣਾ। ਗੱਲ ਕਰ ਨਿੱਕੀ ਦੇ ਤੇ ਪਰ ਨਿਕਲੇ ਨਿਕਲੇ ਵੱਡੀ ਵੀ ਉਹ ਹਾਲ ਕਰਨ ਡੈ ਪਈ ਆ। ਵੱਡੀ ਦਾ ਵੀ ਉਹ ਹਾਲ ਹੋ ਗਿਆ ਵਾ। ਕੀ ਕਰਾਂ ਮੈਂ ਇਹਨਾਂ ਦਾ? ਇਹਨਾਂ ਦੀ ਮੱਤ ਟਿਕਾਣੇ ਲਿਆਉਣ ਨੂੰ ਤੇ ਮੈਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ ਵਾ। ਏਦਾਂ ਨਹੀਂ ਗੱਲ ਬਣਨੀ।
ਮੰਮੀ ਮੰਮੀ?
ਹਾਂ ਸਾਬੀ।
ਕੀ ਗੱਲ ਆ?
ਗੱਲ ਕੁਛ ਵੀ ਨਹੀਂ ਮੇਰੀ ਕਿਸਮਤ ਹੀ ਮਾੜੀ ਹੈ
ਕਿਉਂ?
ਹੋਰ ਕਿਸਮਤ ਮਾੜੀ ਆ ਕਿ ਇੰਨੇ ਕਰਮ ਮਾੜੇ ਆ ਕੋਈ ਹਿਸਾਬ ਹੀ ਨਹੀਂ ਆ।
ਉਹ ਗੱਲ ਦੱਸੋਗੇ ਕੀ ਹੋਈ ਆ?
ਗੱਲ ਕੀ ਦੱਸਣਾ ਵਾ ਸਾਰੀਆਂ ਇਦਾਂ ਦੀਆਂ ਵਾਂ, ਦੋਵੇਂ ਲਿਆਂਦੀਆਂ ਦੋਵੇਂ ਨਕੰਮੀਆਂ ਆਈਆਂ।
ਵੇਖ ਤੇ ਸਹੀ ਮੰਮੀ ਵੱਲ ਵੇਖ। ਮੈਨੂੰ ਲੱਗਦਾ ਰੋਣ ਧੋਣ ਹੀ ਡਈ ਆ। ਪਹਿਲਾਂ ਸੁੱਖ ਦੇ ਦੁਆਲੇ ਹੋਈ ਰਹੀ ਆ। ਦੱਸ ਮੈਂ ਗੰਦੀ ਨਾਲੀ 'ਚ ਕਿੱਥੋਂ ਹੱਥ ਮਾਰਦੀ? ਵੇਖਣਾ ਹੀ ਨਹੀਂ ਮੈਂ।
ਆ ਵੇਖਣਾ ਹੀ ਨਹੀਂ ਇਹਨਾਂ ਨੂੰ ਚੁੱਭਦੀ ਬੈਠੀ ਮੈਂ। ਸਾਬੀ ਵੀ ਜਾ ਕੇ ਬਹਿ ਗਿਆ ਕੋਲ ਜ਼ਰੂਰ ਮੇਰੀਆਂ ਗੱਲਾਂ ਕਰਦੇ ਹੋਣੇ ਆ। ਦਫਾ ਹੋ ਜਾ ਕੇ। ਫੋਨ ਕਿੱਥੇ ਮੇਰਾ?
ਮੰਮੀ ਗੱਲ ਕੀ ਦੱਸੋਗੇ ਤੁਸੀਂ ਰੋਣ ਕਿਉਂ ਡਏ ਜੇ?
ਰੋਣਾ ਕੀ ਪੁੱਤ ਰੋਣ ਮੈਂ ਆਪਣੀ ਕਿਸਮਤ ਨੂੰ ਡਈ ਆ।
ਕਿਸਮਤ ਨੂੰ ਕਿਉਂ ਰੋਣ ਡਏ ਜੇ? ਕੋਈ ਗੱਲ ਹੋਈ ਆ ਕੋਈ ਲੜਾਈ ਹੋਈ ਆ ਕੀ ਗੱਲ ਆ?
ਲੜਾਈ ਹੋਈ ਦੀ ਤੇ ਗੱਲ ਮੈਨੂੰ ਪਤਾ ਨਹੀਂ ਇੰਨਾ। ਇਹੀ ਮੈਂ ਚੱਲ ਗਲੀ 'ਚ ਗਈ ਤੇ ਗਲੀ 'ਚ ਗੋਡੇ ਗੋਡੇ ਖਲਾਰਾ ਪਿਆ ਸਾਬੀ।
ਹਾਂ।
ਮੈਂ ਕਿਹੜੀ ਮਾੜੀ ਗੱਲ ਇਹਨਾਂ ਨੂੰ ਕਹਿ ਦਿੱਤੀ ਆ।
ਹਾਂ।
ਤੇ ਉਹ ਮੈਂ ਮੈਂ ਗੁਰਮੀਤ ਨੂੰ ਕਿਹਾ ਮੈਂ ਕਿਹਾ ਮੇਰੀ ਲੱਤ ਨੂੰ ਬੜੀ ਪੀੜ ਹੋਣ ਡਈ ਆ ਤੇ ਆਹ ਗਲੀ 'ਚ ਜੇ ਇੰਨਾ ਖਲਾਰਾ ਪਿਆ ਵਾ ਤੇ ਚੁੱਕ ਲਾ। ਤੇ ਗੁਰਮੀਤ ਆਂਦੀ ਆ ਮੇਰੇ ਕੋਲ ਇਹ ਕੰਮ ਨਹੀਂ ਹੁੰਦੇ।
ਹਾਂ।
ਦੱਸ ਵੀ ਮੈਂ ਇਹਦਾ ਇਹਨਾਂ ਦਾ ਕੀ ਮਾੜਾ ਕੀਤਾ ਸੀ।
ਕੰਮ ਫਿਰ ਕਿੰਨੇ ਕਰਨਾ ਵਾ? ਇਹਨਾਂ ਨਹੀਂ ਕਰਨਾ ਵਾ?
ਜੇ ਇਹਨਾਂ ਦਾ ਲਿਆਉਣ ਦਾ ਕੀ ਫਾਇਦਾ ਜੇ ਕੰਮ ਹੀ ਮੈਂ ਕਰਨਾ ਤੇ।
ਆਹੋ ਤੁਸੀਂ ਵੀਰ ਨੂੰ ਨਹੀਂ ਦੱਸਿਆ?
ਮੈਂ ਨਹੀਂ ਦੱਸਿਆ ਉਹਨੂੰ ਮੈਂ ਇੱਥੇ ਆਣ ਕੇ ਬਹਿ ਗਈ ਮੈਂ ਉਹਨੂੰ ਦੱਸਿਆ ਤੇ ਉਹ ਵੀ ਉਹਦੇ ਵਾਂਗੂ ਆਊਗਾ।
ਤੇ ਇਹਨਾਂ ਨੂੰ ਨਹੀਂ ਦੇਦਾ ਵੀ ਲੱਤ ਨੂੰ ਪੀੜ ਹੋਣ ਡਈ ਆ ਤੇ ਕਿੱਦਾਂ ਝਾੜੂ ਵੱਜਣਾ ਵਾ?
ਉਹੀ ਤੇ ਸਭ ਹੀ ਹੈ ਆ, ਦੁੱਖ ਸੁੱਖ ਵੇਲੇ ਤੇ ਮੈਂ ਤਦੇ ਕਰਕੇ ਤੇ ਲਿਆਂਦੀਆਂ ਦੋ ਸੁੱਖ ਤੇ ਅੰਦਰ ਕਈ ਕਰਨ ਡਈ ਹੋਊਗੀ ਕੁਛ।
ਤੇ ਸੁੱਖ?
ਸੁੱਖ ਨੂੰ ਤੇ ਮੈਂ ਵੇਖਿਆ ਹੀ ਨਹੀਂ ਮੈਂ ਗੁਰਮੀਤ ਨੂੰ ਆਵਾਜ਼ ਮੈਂ ਤੇ ਗੁਰਮੀਤ ਨੂੰ ਆਵਾਜ਼ ਮਾਰੀ ਤੇ ਗੁਰਮੀਤ ਪਹਿਲਾਂ ਤੇ ਨਿਕਲੀ ਨਾ ਤਿੰਨੇ ਘੰਟੇ ਬਾਹਰ ਨਿਕਲੀ।
ਤੇ ਸੁੱਖ ਨੂੰ ਵੀ ਕਹਿਣਾ ਸੀ ਤੁਸੀਂ ਵੀ ਝਾੜੂ ਮਾਰ ਦੇ। ਵੇਖਿਆ ਹੁਣ ਕਿੰਨੂੰ ਕਵੇ ਬੰਦਾ ਕੀ ਹਿਸਾਬ ਦਾ ਵੀ ਇੱਥੇ ਤੇ ਸਾਡਾ ਸਾਰਾ ਹੀ ਘਰ ਤਮਾਸ਼ਾ ਬਣਿਆ ਪਿਆ ਵਾ।
ਤਮਾਸ਼ਾ ਹੀ ਬਣਿਆ ਪਿਆ ਵਾ
ਚਲੋ ਤੁਸੀਂ ਉੱਠੋ ਤੁਹਾਨੂੰ ਮੈਂ ਦਵਾਈ ਦਵਾ ਕੇ ਲਿਆਵਾਂ। ਉੱਥੇ ਅੱਡੇ 'ਚ ਵਿਖਾਲਦੇ ਆ ਡਾਕਟਰ ਨੂੰ ਲੱਤ।
ਚੱਲ ਕੋਈ ਨਹੀਂ ਆ ਪੁੱਤ।
ਕੋਈ ਨਹੀਂ ਨਹੀਂ ਆ। ਬਾਅਦ 'ਚ ਫਿਰ ਹੁਣ ਥੋੜੀ ਹੋਣ ਡਈ ਫਿਰ ਜ਼ਿਆਦਾ ਦਰਦ ਹੋ ਜਾਣੀ ਆ। ਕੀ ਪਤਾ ਕੀ ਪ੍ਰੋਬਲਮ ਆ?
ਜਾ ਜ਼ਿਆਦਾ ਤੇ ਅੱਗੇ ਹੋਣ ਡਈ ਆ ਤਦੇ ਕਰਕੇ ਤੇ ਮੈਂ ਇਹਨਾਂ ਦੇ ਤਰਲੇ ਲੈਣ ਡਈ ਨਹੀਂ ਤੇ ਮੈਨੂੰ ਕੀ ਲੋੜ ਇਹਨਾਂ ਦੇ ਤਰਲੇ ਲੈਣ ਦੀ?
ਮੈਂ ਪੁੱਛਣਾ ਸੁੱਖ ਨੂੰ।
ਪੁੱਛਣਾ ਸੁੱਖ ਨੂੰ ਨਾ ਤੂੰ ਸੁੱਖ ਨੂੰ ਪੁੱਛਣਾ ਨਾ ਤੂੰ ਮਨੀ ਨੂੰ ਪੁੱਛਣਾ ਪੁੱਛਣਾ ਕਿਹਨੂੰ ਆ ਇਦਾਂ ਹੀ ਮੈਨੂੰ ਹੀ ਕਹਿਣਾ ਵਾ ਬਸ।
ਆ ਵੀ ਟੁੱਟ ਗਈ ਹੈ ਸਿਆਪਾ ਖਾਨਾ।
ਬਹਿ ਜਾ ਬਹਿ ਜਾ।
ਬਹਿ ਗਈ ਹੈ ਆ ਟੁੱਟ ਗਈ ਜੀ ਮੇਰੀ ਚੈਨੀ।
ਮੇਰੀ ਗੱਲ ਸੁਣ ਤੂੰ ਉਹ ਚੈਨੀ ਨੂੰ ਪੱਛੀ ਲੱਗੇ। ਬਾਹਰ ਮੰਮੀ ਦੀ ਹੋਣੀ ਲੱਤ ਪੀੜ ਹੈ ਤਾਂ ਤੁਸੀਂ ਦਿੰਦੀਆਂ ਜੇ ਠੋਕ ਠੋਕ ਜਵਾਬ ਮੰਮੀ ਨੂੰ ਵੀ ਆਪਾਂ ਕੰਮ ਨਹੀਂ ਕਰਨਾ ਗੱਲ ਕੀ ਆ ਤੁਹਾਡੇ ਇਰਾਦੇ 'ਚ?
ਹੂੰ ਕਿਹੜਾ ਜਵਾਬ ਦਿੱਤਾ ਮੰਮੀ ਨੇ ਤਾਂ ਮੈਨੂੰ ਕੁਛ ਕਿਹਾ ਹੀ ਨਹੀਂ ਹੈ।
ਤੈਨੂੰ ਨਹੀਂ ਕਿਹਾ ਭਾਬੀ ਨੂੰ ਤੇ ਕਿਹਾ ਨਾ।
ਤੇ ਭਾਬੀ ਨਾਲ ਗੱਲ ਕਰੋ ਜਾ ਕੇ ਮੈਨੂੰ ਕੀ ਕਹਿਣ ਦੇ ਜੀ ਮੈਂ ਕੀ ਕਿਹਾ ਵਾ?
ਤੇ ਤੂੰ ਨਹੀਂ ਵੇਖ ਸਕਦੀ। ਬਾਹਰ ਲਾ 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 ਮੰਮੀ ਨੇ ਕਰਾਈ ਬੂਹੇ 'ਚ ਉੱਥੇ ਸਾਹਮਣੇ ਬਹਿ ਕੇ ਰੋਣ ਡਈ ਤੁਸੀਂ ਅੱਖਾਂ 'ਚ ਹੀ ਕੋਈ ਲਿਆ ਵਾ?
ਤੇ ਮੈਂ ਤਾਂ ਉਧਰ ਬਾਰੀ 'ਚ ਕੱਪੜੇ ਸੈੱਟ ਕਰਨ ਦੀ ਪਰਲੀ ਸਾਈਡ ਹੀ ਮੈਨੂੰ ਬਾਹਰੋਂ ਆਵਾਜ਼ ਨਹੀਂ ਸੁਣੀ ਤੁਹਾਨੂੰ ਪਤਾ ਤਾਂ ਹੈਗਾ ਕਮਰੇ 'ਚ ਆਵਾਜ਼ ਘੱਟ ਆਉਂਦੀ ਬਾਹਰੋਂ।
ਆਜ ਘੱਟ ਆਉਂਦੀ ਆ। ਮੈਂ ਦਾਤਾ ਸੰ- ਸੰਭਲ ਜੋ ਆਪਣਾ ਆਪ ਸੰਭਾਲ ਲੋ ਅਤੇ ਮੈਂ ਵੀਰ ਨੂੰ ਵੀ ਕਹਿਣ ਲੱਗਾ ਵਾਂ ਵੀ ਭਾਬੀ ਨੂੰ ਵੀ ਸਮਝਾ ਦੇ।
ਤੁਹਾਨੂੰ ਹੋਇਆ ਕੀ ਆ ਦੱਸੋ ਵੀ ਕੁਝ।
ਹੋਇਆ ਕਿ ਮੰਮੀ ਰੋਣ ਡਈ ਬਹਿ ਕੇ ਵੀ ਮੇਰੀ ਲੱਤ ਪੀੜ ਹੋਣ ਡਈ ਆ ਤੇ ਭਾਬੀ ਅੱਗੇ ਕਹਿੰਦੀ ਮੇਰੇ ਕੋਲ ਨਹੀਂ ਹੁੰਦਾ ਕੰਮ।
ਤੇ ਮੰਮੀ
ਗੱਲ ਕੀ ਆ?
ਭਾਬੀ ਨਹੀਂ ਜਵਾਬ ਦੇਣ ਵਾਲੀ ਉਹਨੂੰ ਜਾਣ ਕੇ ਮੰਮੀ ਲੱਗੀ ਹੋਣੀ ਹੈ ਤੇ ਮੰਮੀ ਦੀ ਏਡੀ ਲੱਤ ਪੀੜ ਹੋਣੀ ਤੇ ਦਵਾਈ ਲੈ ਲਈ ਹੈ ਮੰਮੀ।
ਤੇ- ਤੇ ਮੰਮੀ ਨੇ ਫਿਰ ਰੋ ਕੇ ਨਹੀਂ ਦੱਸਣਾ ਵੀ ਗੁਰਮੀਤ ਨੇ ਮੈਨੂੰ ਇਦਾਂ ਕਿਹਾ ਵਾ।
ਉਹਦਾ ਮੈਂ ਨਹੀਂ ਮੰਨਦੀ ਵੀ ਗੁਰਮੀਤ ਦੀਦੀ ਉਹਨੂੰ ਕੁਝ ਕਹਿਣ ਵਾਲੀ ਹੋਊਗੀ। ਉਹ ਤੇ ਉਹਨਾਂ ਨੂੰ ਕਦੀ ਵੀ ਨਹੀਂ ਜਵਾਬ ਦਿੰਦੇ।
ਤੂੰ ਨਾ ਇੰਨੀ ਹੇਲੀ ਨਾ ਬਣ। ਜਿਹੜੀ ਤੈਨੂੰ ਮੈਂ ਗੱਲ ਕਹਿਣਾ ਉਹਨੇ ਤੇ ਤੱਕ ਹੀ ਆਪਣਾ ਰੱਖਿਆ ਕਰ ਸਿਸਟਮ
ਹੇਜਲੀ ਨਹੀਂ ਮੈਂ ਬਣਦੀ ਬਸ ਤੁਹਾਡੀ ਗੱਲ ਦਾ ਤੁਹਾਨੂੰ ਜਵਾਬ ਦੇਣ ਡਈ ਆ ਕਿ ਜਿਹੜੀ ਗੁਰਮੀਤ ਦੀਦੀ ਉਹ ਕਦੀ ਵੀ ਨਹੀਂ ਜਵਾਬ ਦੇਣ ਵਾਲੀ। ਉਹ ਤੇ ਮੰਮੀ ਦੇ ਗਾੜੀ ਜੀ ਜੀ ਕਰਦੀ ਫਿਰਦੀ ਏ।
ਪਤਾ ਨਹੀਂ ਉਹ ਫਿਰ ਮੈਂ ਤੇ ਅੱਗੇ ਹੈਰਾਨ ਆ ਵਾਕਿਆ ਹੀ ਭਾਬੀ ਜੀ ਜੀ ਕਰਦੀ ਫਿਰਦੀ ਇਹਨਾਂ ਦੀ ਰੈ ਵਾ ਕੇ ਕਿਹਾ ਤੇ ਅੱਜ ਕੀ ਗੱਲ ਹੋਈ ਆ?
ਨਾ ਨਾਲੇ ਨਾਲੇ ਮੰਮੀ ਨੇ ਕੰਮ ਕਦੀ ਵੀ ਨਹੀਂ ਇਹਨੇ ਉਹਨਾਂ ਨੇ ਮੈਨੂੰ ਆਵਾਜ਼ ਮਾਰ ਕੇ ਕਹਿਣਾ ਕੰਮ ਕਿਹੜਾ ਕਿਹਾ ਜਿਹੜਾ ਮੈਂ ਕੀਤਾ ਨਹੀਂ ਬਾਹਰੋਂ ਝੱਟ ਮਾਰਨ ਦਾ
ਤੈਨੂੰ ਮੈਂ ਇੱਕੋ ਗੱਲ ਸਮਝਾ ਦਿੰਦਾ ਈ ਓ, ਅੱਜ ਤੋਂ ਬਾਅਦ ਚ ਜੇ ਮੰਮੀ ਨੂੰ ਮੈਂ ਰੋਂਦਿਆਂ ਵੇਖ ਲਿਆ ਨਾ ਤੇ ਮੈਂ ਤੇਰਾ ਇਲਾਜ ਕਰ ਦੇਣਾ ਹੀ ਫਿਰ।
ਹਾਏ ਤਾਂ ਹੋ ਗਈ ਕਿ ਇੱਕ ਦਿਨ ਤੇ ਇੱਕ ਮਿੰਟ 'ਚ ਬਦਲ ਜਾਂਦੇ ਜੇ। ਕਦੀ ਤੁਸੀਂ ਚੰਗੇ ਬੜੇ ਪਿਆਰ 'ਚ ਹੋ ਜਾਂਦੇ ਕਦੀ ਤੁਸੀਂ ਬਸ ਲੜਨ ਡੈ ਪੈਂਦੇ ਜੇ
ਤੇ ਜੇ ਮਾਂ ਰੋਂਦੀ ਹੋਵੇ ਤੇ ਫਿਰ ਬੰਦੇ ਨੇ ਬਦਲਣਾ ਹੀ ਆ ਦੁੱਖ ਨਹੀਂ ਹੁੰਦਾ।
ਹਾਂ ਮੈਂ ਮਾਂ ਵੀ ਏਦਾਂ ਕਰਦਾ ਕੋਈ ਗੱਲ ਨਹੀਂ ਤੁਸੀਂ ਅੱਗੇ ਤੇ ਪੀੜ ਦਾ ਨਾਂ ਨਹੀਂ ਲਿਆ ਤੁਹਾਨੂੰ ਵੇਖ ਕੇ ਮੰਮੀ ਲੱਗ।
ਤੂੰ ਜਾ ਕੇ ਮੰਮੀ ਨੂੰ ਪੁੱਛਣਾ ਵੀ ਕੀ ਗੱਲ ਹੋਈ ਆ ਨਹੀਂ ਤੇ ਕਿਤੇ ਹੋਰ ਨਾ ਤੇਰੀ ਵੀ ਦੂਜੀ ਲੱਤ ਪੀੜ ਕਰਨ ਲੱਗਾ। ਜਾ ਉੱਠ ਜਾ ਇੱਥੋਂ। ਚੜ ਕੇ ਕਿੱਦਾਂ ਬੈੱਡ ਤੇ ਬੈਠੀ ਆ ਇਹਨੂੰ ਪਤਾ ਹੀ ਨਹੀਂ ਆ ਕੋ ਵੀ ਘਰ 'ਚ ਕੀ ਹੋਣ ਡਿਆ ਤੇ ਕੀ ਨਹੀਂ ਤੇ ਵੀਰ ਨੂੰ ਵੀ ਆ ਲੈਂਦੇ ਹਾਂ। ਪੁੱਛਦਾ ਇਹਨੂੰ ਵੀ ਭਾਬੀ ਨੂੰ ਪੁੱਛ ਕਿਉਂ ਏਦਾਂ ਕੀਤਾ।
ਬੱਲੇ ਮਾਤਾ ਕੀ ਗੱਲ ਹੋਈ ਤੈਨੂੰ? ਤੂੰ ਅੱਜ ਰੋਣ ਡਈ ਆਂ? ਤੂੰ ਤਾਂ ਲੋਕਾਂ ਨੂੰ ਆ ਕੇ ਨਾ ਰੱਜਿਆ ਕਿਤੇ।
ਤੇਰਾ ਕਹਿਣ ਦਾ ਕੀ ਮਤਲਬ ਆ ਮੈਂ ਮਰ ਜਾਣੀ ਲਿਆ
ਕਿਉਂ ਤੈਨੂੰ ਕੀ ਹੋਇਆ ਅੱਜ ਮੈਨੂੰ ਤਾਂ ਤੇਰੀ ਸਮਝ ਨੀ ਲੱਗਣ ਦੀ?
ਸਮਝ ਨਹੀਂ ਲੱਗਣ ਡਈ।
ਹਾਂ।
ਤੇਰਾ ਕਹਿਣ ਦਾ ਕਹਿਣ ਦਾ ਮਤਲਬ ਕੀ ਹੈ ਤੇਰਾ ਇਹ?
ਕਹਿਣ ਦਾ ਮਤਲਬ ਮੇਰਾ ਕੁਛ ਨਹੀਂ ਹੈ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਤੂੰ ਕਮਾਲ ਕਰਦੀ ਹੈ ਤੂੰ ਕਾਹਤੋਂ ਰੋਂਦੀ ਅੱਜ?
ਰੋਣ ਡਈ ਆ ਰੋਣਾ ਕਿਉਂ ਆ?
ਹਾਂ
ਉਹ ਜਿਹੜੀ ਲਿਆਂਦੀ ਆ ਉਹਨੂੰ ਮੈਂ ਕਿਹਾ ਮੈਂ ਕਿਹਾ ਗਲੀ ਗਲੀ ਗੋਡੇ ਗੋਡੇ ਖਲਾਰਾ ਪਿਆ ਵਾ ਥਾਂ ਹੁੰਜ ਲਾ। ਤੇ ਉਹ ਕਹਿੰਦੀ ਆ ਮੈਂ ਨਹੀਂ ਗੰਦੇ ਥਾਂ ਨਾਲੀਆਂ 'ਚ ਹੱਥ ਮਾਰਨੇ।
ਸੁੱਖ?
ਨਾ ਸੁੱਖ ਕਿਉਂ ਗੁਰਮੀਤ?
ਤੁਹਾਡੇ ਦੋਵਾਂ ਦੇ ਨਾ ਮੈਨੂੰ ਨਹੀਂ ਪਤਾ ਲੱਗਦਾ ਕੁਛ ਵੀ। ਤੈਨੂੰ ਅੱਜ ਉਹਨੇ ਜਵਾਬ ਦਿੱਤਾ ਤੈਨੂੰ ਅੱਜ ਉਹ ਬੁਰੀ ਲੱਗਣ ਦਾ ਪਈ ਆ। ਚੱਲ ਚੰਗਾ ਹੈ ਤੁਹਾਡੀ ਦੋਵਾਂ ਦੀ ਥੋੜੀ ਉੱਤੇ ਖੜਕੀ ਆ। ਕਮ ਸੇ ਕਮ ਸੁੱਖ ਨੂੰ ਤਾਂ ਚੰਗਾ ਸਮਝੋਗੇ ਤੇ ਸੁੱਖ ਨੂੰ ਤੇ ਐ ਕੀਤਾ ਪਿਆ ਵਾਧੂ। ਨਾ ਤੁਹਾਡਾ ਕੀ ਪਤਾ ਤੁਸੀਂ ਅੱਧੇ ਘੰਟੇ 'ਚ ਫਿਰ ਕਿਉਂ ਖਿਚੜੀ ਹੋਣਾ ਤੁਹਾਡਾ ਕੋਈ ਪਤਾ ਥੋੜਾ ਹੈਗਾ।
ਕਿਉਂ ਖਿਚੜੀ ਹੋ ਜਾਣਾ? ਮੈਂ ਤੇ ਇਹ ਆਸ ਸੀ ਵੀ ਚੱਲ ਮੈਂ ਇੱਕ ਜਾਣੀ ਤੇ ਮੇਰੇ ਆਖੇ ਲੱਗਦੀ ਆ ਦੂਜੀ ਤੇ ਨਕੰਮੀ ਨਕੰਮੀ ਆ ਸੁਰਖੀ ਬਿੰਦੀ ਨਹੀਂ ਮੁੱਕਦੀ ਉਹਦੀ ਤੇ ਦੂਜੀ ਜਿਹੜੀ ਆ ਉਹ ਉਹਨਾਂ ਵੀ ਵੱਧ ਨਿਕਲੀ ਚਾਰ ਰਤੀਆਂ।
ਤੁਹਾਡਾ ਨਹੀਂ ਸਮਝ ਲੱਗਦਾ ਮੈਂ ਤੁਹਾਡੀਆਂ ਗੱਲਾਂ 'ਚ ਨਹੀਂ ਪੈਂਦਾ ਪੈਂਦਾ ਬਿਲਕੁਲ ਕਤਈ। ਉਹ ਤੇਰਾ ਆੜਾ ਜਿਹੜਾ ਪੈਤਰਾ ਵਾ ਨਾ ਇਹ ਸਾਬੀ ਤੇ ਅਸਰ ਕਰਦਾ ਹੋਊਗਾ ਮੇਰੇ ਤੇ ਨਹੀਂ ਅਸਰ ਕਰਦਾ। ਤੁਸੀਂ ਅੱਧੇ ਘੰਟੇ 'ਚ ਦੋਵਾਂ ਨੇ ਹੁਣੇ ਕਿਉਂ ਖਿਚੜੀ ਫੇਰ ਹੋ ਜਾਣਾ ਵਾ ਮੇਰੇ ਤੇ ਨਹੀਂ ਅਸਰ ਕਰਦਾ ਤੁਹਾਡਾ ਫਾਇਦਾ
ਅਸਰ ਕੀ ਕਰਨਾ ਵਾ? ਤੂੰ ਹੈਗਾ ਹੀ ਸੁੱਖ ਦਾ ਵਾ ਆਸਰਾ ਕਰਨਾ ਵਾ। ਜਨਾਨੀ ਦੇ ਜਨਾਨੀ ਨੇ ਕਿਹਾ ਤੇ ਜਨਾਨੀ ਨੂੰ ਕਹਿਤਾ ਵੀ ਹਾਂ ਕੋਈ ਗੱਲ ਨਹੀਂ ਆ ਕੰਮ ਨਾ ਕਰੇ। ਤੇ ਉਹ ਗੱਲ ਹਾਂ ਜਾ ਜਾ ਤੁਰਿਆ ਜਾ।
ਤੇਰਾ ਵਾ।
ਤੇਰਾ ਹੈ ਕੀ ਹੈ ਪੱਲੇ ਇਹੋ ਕੋਹ ਆ ਬੁੱਢੀ ਦੇ ਮਗਰ ਹੀ ਲੱਗਣਾ ਵਾ। ਜੇ ਤੈਨੂੰ ਮਾਂ ਦਾ ਇੰਨਾ ਦੁੱਖ ਹੋਵੇ ਤੇ ਮਾਂ ਦੇ ਲਾਗੇ ਬਹਿ ਕੇ ਦੁੱਖ ਸੁੱਖ ਨਾ ਕੋਈ ਕਰੋ। ਮਰ ਜਣੀ ਦਾ ਨਾ ਹੋਵੇ ਤੇ ਕੋਈ ਨਾ ਕੋਈ ਨਵਾਂ ਹੀ ਮੈਨੂੰ ਸਲਾਹ ਦਿੰਦਾ ਵਾ ਵੀ ਚੱਲ ਕੋਈ ਗੱਲ ਨਹੀਂ ਐ ਇੰਨਾ ਨਹੀਂ ਕਹਿੰਦਾ ਮਾਂ ਤੈਨੂੰ ਦੁੱਖ ਵਾ ਕੋਈ ਗੱਲ ਵਾ ਤੇ ਦੱਸ। ਦੁੱਖ ਸੁੱਖ ਫੋਲਣ ਦੇ ਬਜਾਏ ਮੇਰੇ ਨਾਲ ਗੱਲਾਂ ਕਰਕੇ ਚਾਰ ਚੱਲ ਗਿਆ ਵਾ।
ਤੇ
ਅੱਛਾ। ਪਰਦੇ ਕਰਕੇ ਤੇ ਮਤਲਬ ਮਾਂ ਲੰਮੇ ਪਈ ਆ।
ਸਾਹਮਣੇ ਧੁੱਪ ਪੈਂਦੀ ਆ ਤੇ ਪਰਦਾ ਕਰਨਾ ਹੀ ਆ ਗਾੜੀ ਲੈ ਦੱਸ ਤੁਹਾਡੀ ਵੀ ਨਾ ਮੱਤ ਪਤਾ ਨਹੀਂ ਕਿੱਥੇ ਗਈ ਹੈ
ਅੱਜ ਕੀ ਗੱਲ ਹੋਈ ਆ?
ਕਿਉਂ? ਕੀ ਗੱਲ
ਅੱਜ ਲਾਡਲੀ ਸੱਸ ਦੇ ਆਖੇ ਲੱਗੀ ਤੂੰ ਮੈਂ ਸੁਣਿਆ ਵਾ ਮਾ ਤੁਹਾਡੀ ਆਪਸ ਵਿੱਚ ਬੜੀ ਖੜਕ ਗਈ ਆ। ਮੈਂ ਤਾਂ ਬੜੀ ਹੈਰਾਨ ਕੀਤੀ ਹੁੰਦੀ ਮੈਨੂੰ ਇਹ ਗੱਲ ਤੇ
ਓ ਜਾ ਜਾਓ ਰਹਿਣ ਦੋ। ਜੇ ਕੋਈ ਤੁਹਾਨੂੰ ਕਹਿ ਦੇ ਕਿ ਏਡੇ ਏਡੇ ਲੰਮੇ ਸੁੰਡੇ ਗਾਰੇ ਤੁਰੇ ਫਿਰਦੇ ਉੱਥੇ ਹੱਥ ਮਾਰੋ ਸਫਾਈ ਤੁਸੀਂ ਕਰ ਦੋਗੇ?
ਗਾਰੇ 'ਚ?
ਆਹੋ ਬਾਹਰ ਵਾਲੀ ਨਾਲੀ ਮੰਮੀ ਆਂਦੀ ਸੀ ਸਾਫ਼ ਕਰ ਲੋ ਪਤਾ ਨਹੀਂ ਅੱਜ ਮੰਮੀ ਵਿਚਾਰੀ ਨੂੰ ਕੀ ਹੋਇਆ ਸੀ ਨਾਲੀ ਸਾਫ਼ ਕਰ ਲੋ ਮੈਂ ਕਿਹਾ ਨਹੀਂ ਕਰਨੀ। ਇਹ ਚ ਖੜਕੀ ਦਾ ਮਤਲਬ ਕੀ ਹੈ ਭਲਾ? ਦੱਸੋ ਤੁਸੀਂ ਮੈਨੂੰ।
ਮੰਮੀ ਤੇ ਯਾਰ ਰੋਂਦੇ ਹੀ ਵੀ ਬਹੁਤ ਮਾੜਾ ਹੋ ਗਿਆ ਹੁੰਦਾ ਮੰਮੀ ਜਿਵੇਂ।
ਰੋਂਦੀ ਹੋਣੀ ਸੁੱਖ ਦੀ ਗੱਲ ਤੋਂ ਕੋਈ ਰੋਂਦੀ ਹੋਣੀ ਮੇਰੀ ਗੱਲ ਤੋਂ ਥੋੜਾ ਰੋਣਾ।
ਸੁੱਖ ਦੀ ਗੱਲ ਤੈਨੂੰ ਕੋਈ ਕੀਤੀ ਨਹੀਂ।
ਤੁਹਾਨੂੰ ਪਤਾ ਨਹੀਂ ਕੀਤੀ?
ਹਾਂ।
ਤੁਸੀਂ ਐਵੇਂ ਜਾ ਕੇ ਜੀਰਾ ਬਾਜੀਆਂ ਕਰਦੇ ਰਹਿੰਦੇ ਹੋ।
ਨਾ ਮੈਨੂੰ ਜਰਾ ਬਾਜੀਆਂ ਕਰਨ ਦੀ ਕੀ ਲੋੜ ਹੈਗੀ ਆ? ਤੁਹਾਡੀ ਦੋਵਾਂ ਦੀ ਆਪਸ ਵਿੱਚ ਕੋਈ ਨਾ ਕੋਈ ਤੇ ਗੱਲਬਾਤ ਹੋਈ ਆ।
ਨਹੀਂ ਹੋਈ ਬਾਬਾ ਨਹੀਂ ਹੋਈ ਕੋਈ ਗੱਲ ਨਹੀਂ ਸਾਡੀ ਹੋਈ। ਇੰਨੇ ਸਵਾਦ ਨਾ ਲਓ ਵਿੱਚ ਦੱਸਦਾ ਤੁਹਾਨੂੰ ਮੈਂ। ਕੋਈ ਗੱਲ ਨਹੀਂ
ਮੈਨੂੰ ਸਵਾਦ ਲੈਣ ਦੀ ਕੀ ਲੋੜ ਹੈਗੀ ਆ?
ਸਾਡੀ ਕੋਈ ਗੱਲ ਨਹੀਂ
ਆਹ ਨਾਲੇ ਵੈਸੇ ਤੁਹਾਡੇ ਦਾ ਕੋਈ ਹਿਸਾਬ ਦਾ ਵੀ ਨਹੀਂ ਹੈਗਾ ਵੈਸੇ ਮੈਂ ਹਿਸਾਬ ਲਾਇਆ ਵੈਸੇ। ਤੁਸੀਂ ਅੱਧੇ ਪੌਣੇ ਘੰਟੇ 'ਚ ਫਿਰ ਕੋ ਘਿਓ ਖਿਚੜੀ ਇੱਕੋ ਹੋਣਾ ਤੁਸੀਂ।
ਨਾ ਐਡੀ ਗਰਮੀ 'ਚ ਘਿਓ ਬਣ ਕੇ ਖਿਚੜੀ ਬਣ ਕੇ ਹਾਏ ਹਾਏ ਸਾਡਾ ਰ- ਰਹਿ ਜੂਗਾ ਅਸੀਂ ਤੇ ਰਿੱਝ ਜਾਂਗੀਆਂ ਹੂੰ।
ਆਹ ਰਿੱਝ ਜੀ ਆ ਜਾਂਦੇ ਨੇ ਤੁਹਾਨੂੰ ਕੀ ਫਾਇਦਾ ਹੁਣੇ ਤੁਹਾਨੂੰ ਵੇਖੀ ਮੈਂ ਵੇਖਣਾ ਹੁਣ ਅੱਧੇ ਘੰਟੇ ਤੱਕ ਤੁਸੀਂ ਦੋਵਾਂ ਨੇ ਇੱਥੇ ਇਕੱਠੀਆਂ ਬੈਠੀਆਂ ਹੋਣਾ।
ਤੇ ਤੁਹਾਡਾ ਕੀ ਇਰਾਦਾ ਵਾ? ਲੜ ਲੜ ਕੇ ਬੈਠੇ
ਤੇ ਇੱਕ ਤੁਸੀਂ ਗੱਲਾਂ ਸੁੱਖ ਨੂੰ ਹੀ ਬਸ ਪਾਸੇ ਰੱਖਦੀਆਂ ਵਾ।
ਅਸੀਂ ਨਹੀਂ ਰੱਖਦੇ ਸੁੱਖ ਆਪੇ ਰਹਿੰਦੀ ਪਾਸੇ। ਮੈਂ ਕਦੋਂ ਰੱਖਣੀ ਆ? ਮੈਂ ਉਹਦੇ ਨਾਲ ਬੜਾ ਖੁਸ਼ ਰਹਿਨੀ ਬੜੇ ਪਿਆਰ ਨਾਲ ਰਹਿਨੀ
ਹਾਂ ਬੜਾ ਕੁਛ ਨਹੀਂ ਪਰਿਵਾਰ ਜੇ ਇਹਨਾਂ ਦੀ। ਪਰਿਵਾਰ ਦਾ ਹਿਸਾਬ ਤਾਂ ਹੋਣਾ ਚਾਹੀਦਾ ਵਾ ਸਾਰੇ ਪਰਿਵਾਰ ਨੂੰ ਇਕੱਠੀਆਂ ਬਹਿਣਾ ਚਾਹੀਦਾ ਇੱਥੇ।
ਤੁਹਾਨੂੰ ਨਾ ਮੈਂ ਹੀ ਮਾੜੀ ਲੱਗਦੀ ਤੁਹਾਨੂੰ ਹੋਰ ਕੋਈ ਗੱਲ ਨਹੀਂ ਆ।
ਹਾਂ
ਤੁਹਾਨੂੰ ਦੀਦੀ ਮੈਂ ਬੁਰੀ ਦੀਦੀ ਆ ਤੁਹਾਡਾ ਤੇ ਵੱਸ ਨਹੀਂ ਚੱਲਦਾ। ਤੁਸੀਂ ਤੇ ਮੇਰਾ ਮੁੰਡਾ ਜੇ
ਮਾੜੀ ਤੂੰ ਨਹੀਂ ਲੱਗਦੀ ਮਾੜੀ ਤੂੰ ਚੰਗੀ ਭਲੀ ਲੱਗਦੀ ਆ ਸੋਹਣੀ ਲੱਗਦੀ ਆ ਸੁਨੱਖੀ ਲੱਗਦੀ ਆ ਤੇਰੀਆਂ ਕਰਤੂਤਾਂ ਮਾੜੀਆਂ ਵਾ।
ਜੇ ਮੇਰਾ ਮੁੰਡਾ ਮੇਰੇ ਪਿੱਛੇ ਪਿੱਛੇ ਨਾ ਨਾ ਰਵੇ ਉਹ ਮੇਰੇ ਤੋਂ ਬਗੈਰ ਰੋਟੀ ਖਾ ਲੈਂਦਾ ਹੋਵੇ ਸੌਂ ਜਾਂਦਾ ਹੋਵੇ ਤੇ ਤੁਸੀਂ ਤਾਂ ਉਤਰੇ ਆਖੋ ਗੁਰਮੀਤ ਘਰ ਨੂੰ ਚੱਲ ਜਾ ਜਾ ਤੂੰ ਆਪਦੇ ਪੇਕਿਆਂ ਨੂੰ। ਤੁਹਾਡਾ ਨਹੀਂ ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ ਤੁਸੀਂ ਰੱਖ ਕੇ ਖੁਸ਼ ਨਹੀਂ।
ਜਾ ਮੈਂ ਕਹਿੰਦਾ ਜਾ ਮੈਂ ਨਾ ਦੋ ਚਾਰ ਦਿਨ ਪੇਕੇ ਜਾ ਤੂੰ। ਕਦੇ ਸੁੱਖ ਦਾ ਸਾਹ ਹੈ ਮੈਨੂੰ ਵੀ।
ਨਹੀਂ ਜਾਂਦੀ। ਨਹੀਂ ਜਾਂਦੀ ਲਾ ਲਓ ਜੋਰ ਨਹੀਂ ਜਾਣਾ।
ਆਹ ਤੇ ਫਿਰ ਇਹੋ ਹੀ ਤੇ ਪੰਗਾ ਵਾ।
ਆ ਜਾਣਾ ਤੁਸੀਂ ਜਾਓ ਨਿਕਲੋ ਘਰੋਂ ਹੁਣੇ ਨਿਕਲੋ ਨਹੀਂ ਜਾਂਦੀ
ਮੈਂ ਆ ਮੇਰੇ ਪੇਕੇ ਹੁੰਦੇ ਤੇ ਮੈਂ ਪੇਕੇ ਚਲੇ ਵੀ ਜਾਂਦਾ। ਮੇਰੇ ਤਾਂ ਪੇਕੇ ਹੀ ਨਹੀਂ ਗੇ।
ਤੇ ਇਹ ਮੇਰਾ ਘਰ ਆ ਨਹੀਂ ਜਾਂਦੀ ਮੈਂ।
ਠੀਕ ਹੈ। ਮੈਂ ਤਾਂ ਸਹੁਰੇ ਜਾ ਕੇ ਮੇਰਾ ਚੰਗਾ ਲੱਗਦਾ ਵਾਂ।
ਹੱਸੋ ਨਾ ਮੇਰੇ ਸਾਹਮਣੇ ਮੈਨੂੰ ਖਪਾ ਕੇ ਤਾਂ ਚਾੜ ਕੇ ਆਪ ਹੱਸੀ ਜਾਂਦੇ ਆ ਬੈਠੋ ਇੱਥੇ ਤੁਸੀਂ।
ਹਾਂ ਮੈਂ ਤਾਂ ਕੋਈ ਗੱਲ ਕਰਨ ਲੱਗਾ ਸੀ ਵੈਸੇ ਹੀ ਕੋਈ ਕਮੇਡੀ ਵਾਲੀ ਤੇ ਉਹ ਆਪ ਹੀ ਖਪੀ ਪਈ ਆ। ਜਾਣ ਦੇ ਨਾਲ ਇਹਨਾਂ 'ਚ ਬੋਲਣ ਦਾ ਮੇਰਾ ਕੋਈ ਫਾਇਦਾ ਥੋੜ੍ਹਾ ਵੀ ਇਹਨਾਂ ਦੋਵਾਂ ਦੇ ਵਿੱਚ ਕੋਈ ਗੱਲਬਾਤ ਕਰਦੇ ਹੋਣ ਤੇ ਕੋਈ ਬੋਲਣ ਦਾ ਫਾਇਦਾ ਹੈ ਮੇਰਾ। ਨਾ, ਫਾਇਦਾ ਕੋਈ ਨਹੀਂ ਹੈਗਾ, ਛੱਡੋ ਖਹਿੜਾ ਪਰੇ। ਆਪਣੀਆਂ ਦੋ ਮਨਾਂ ਰੋਟੀਆਂ ਖਾ ਤੇ ਟਾਈਮ ਸਿਰ ਆਪਣਾ ਕੰਮ ਧੰਦਾ ਕਰਿਆ ਕਰ। ਸਾਨੂੰ ਕੀ ਲੱਗੇ ਜੋ ਮਰਜ਼ੀ ਕਰਦੇ ਫਿਰਨ ਇੱਥੇ। ਨਾਲੇ ਬੁੜੀਆਂ ਦੀ ਗੱਲ ਦੇ ਵਿੱਚ ਵੈਸੇ ਵੀ ਬੰਦੇ ਨੂੰ ਘੱਟ ਹੋਣਾ ਚਾਹੀਦਾ ਵਾ। ਇਹਨਾਂ ਨੇ ਤੇ ਅੱਧੇ ਪੌਣੇ ਘੰਟੇ ਫਿਰ ਉਹ ਜਿਹਾ ਹੋਣਾ ਵਾ, ਕਦੀ ਹੋ ਗਈਆਂ, ਕਦੀ ਮ- ਜਿੱਦਾਂ ਦੀ ਮਰਜ਼ੀ ਹੋਵੇ ਕੋਈ ਫਰਕ ਨਹੀਂ ਪੈਂਦਾ।
ਚੱਲ ਮਨਾ ਇਹਨਾਂ ਦੀ ਗੱਲਾਂ ਜਿਵੇਂ ਬੋਲ ਬੋਲ ਕੇ ਆਪਣਾ ਦਿਮਾਗ ਖਰਾਬ ਕਰੇਗਾ ਲੰਮੇ ਪਈਏ ਫਿਰ। ਓ ਵਾਹਿਗੁਰੂ
ਵੀਰ ਆ ਲੰਮੇ ਲੰਮੇ ਨਾ ਪੈ।
ਕੀ ਹੋਇਆ ਵਾ? ਕਿਉਂ?
ਤੁਹਾਨੂੰ ਨਹੀਂ ਪਤਾ ਕੀ ਹੋਣ ਡਿਆ ਇੱਥੇ? ਕੀ ਬਣ ਡਿਆ ਸਾਡੇ ਘਰ 'ਚ?
ਕੀ ਹੋ ਗਿਆ ਕੀ ਹੋ ਗਿਆ ਵਾ? ਕੀ ਬਣ ਗਿਆ ਵਾ? ਉਹ ਪਤਾ ਤਾਂ ਲੱਗੇ। ਚੰਗਾ ਭਲਾ ਘਰ ਬਾਹਰ ਆ ਸਾਰੇ ਤੁਰੇ ਫਿਰਦੇ ਆ ਕੀ ਹੋ ਗਿਆ? ਤੂੰ ਤੇ ਮੈਨੂੰ ਐ ਭੜਕਾ ਕੇ ਠਾਇਆ ਜਿਵੇਂ ਕੋਈ ਬਾਹਰ ਪਤਾ ਨਹੀਂ ਕੀ ਗਾ ਭਾੜਾ ਵਾਪਰ ਗਿਆ ਹੁੰਦਾ ਕਿਤੇ ਮੰਮੀ ਨੂੰ ਕੀ ਮਿਲਿਆ?
ਮੰਮੀ ਨੂੰ ਮਿਲੇ ਜੇ ਮੰਮੀ ਨੂੰ?
ਆਹੋ ਮਿਲਿਆ ਆਹੋ ਬੈਠਾ ਵਾਂ।
ਗਏ ਲਾਗੇ ਬੈਠੇ? ਮੰਮੀ ਨੇ ਨਹੀਂ ਦੱਸਿਆ ਕੀ ਹੋਇਆ?
ਮੰਮੀ ਕੀ ਆਂਦੀ ਕੁਛ ਨਹੀਂ ਦੱਸਣ ਦੀ।
ਪੁੱਛੋਗੇ ਤੇ ਦੱਸੂਗੀ।
ਕੀ ਦੱਸਣਾ ਉਹਨੇ ਕੀ ਦੱਸਣਾ ਵਾ?
ਭਾਬੀ ਨੇ ਇਹਨੂੰ ਕੀ ਕਿਹਾ ਮੰਮੀ ਨੂੰ?
ਉਹ ਰਹਿਣ ਦੇ ਛੱਡ ਗੱਲਾਂ ਨੂੰ ਇਹਨਾਂ ਦੀਆਂ ਗੱਲਾਂ ਨਾ ਆਇਆ ਕਰ।
ਮੰਮੀ ਰੋਣ ਡਈ ਆ ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰ। ਇਹ ਕੀ ਆ ਨਾਟਕ ਹੈ ਕੋਈ?
ਤੇ ਨਾਟਕ ਹੀ ਆ ਹੋਰ ਕੀ ਆ?
ਅੱਛਾ ਮੰਮੀ ਰੋਵੇ ਤੇ ਨਾਟਕ ਆ।
ਤੇ ਮੰਮੀ ਹੋਰ ਮਗਰ ਪਾਦੇ ਅਥਰੂ ਵਹਾਉਂਦੇ ਹੀ ਆ। ਉਹਦੀਆਂ ਗੱਲਾਂ ਨਹੀਂ ਗੱਲਾਂ ਕੋਈ ਕਰਨ ਵਾਲੀ ਕੋਈ ਗੱਲ।
ਆ ਚੰਗੀ ਗੱਲ ਤੁਸੀਂ ਤੇ ਚਿਹਰਾ ਹੀ ਬਦਲ ਲਿਆ।
ਲੈ, ਮੈਂ ਕਹਿੰਦਾ ਚਿਹਰਾ ਬਦਲਿਆ ਮੇਰਾ ਪਹਿਲਾਂ ਵੀ ਇਦਾਂ ਦਾ ਸੀ ਤੇ ਹੁਣ ਵੀ ਇਦਾਂ ਦਾ ਹੀ ਆ। ਤੇਰਾ ਨਹੀਂ ਪਤਾ ਲੱਗਦਾ ਕਦੀ ਨੂੰ ਕਿਸੇ ਵੱਲ ਦਾ ਤੇ ਕਦੀ ਤੂੰ ਕਿਸੇ ਵੱਲ ਦਾ। ਤੇਰਾ ਚਿਹਰਾ ਬਦਲ ਜਾਂਦਾ ਵਾ।
ਉਹ ਮੰਮੀ ਨੇ ਭਾਬੀ ਨੂੰ ਕਿਹਾ ਕਿਤੇ ਝਾੜੂ ਮਾਰਦੇ ਬੂਹੇ ਅੱਗੇ ਤੇ ਮੰਮੀ ਦੇ ਲੱਤ ਪੀੜ ਹੋਣ ਡਈ ਸੀ। ਤੇ ਭਾਬੀ ਸੁੱਟ ਕੇ ਝਾੜੂ ਕਹਿੰਦੀ ਆਹ ਲੈ ਮੇਰੇ ਕੋਲ ਨਹੀਂ ਵੱਜਦਾ ਬੂਈਦਾ
ਤੇ ਕੋਈ ਗੱਲ ਨਹੀਂ ਫਿਰ ਕੀ ਆ? ਹੁਣੇ ਥੋੜੇ ਚਿਰ ਨੂੰ ਮਾਰ ਆਊਗੀ ਜਾ ਕੇ 10 ਮਿੰਟਾਂ ਨੂੰ ਮਾਰ ਆਊਗੀ। ਨਾ ਮਾਰੂ ਤਾਂ ਸੁੱਖ ਮਾਰ ਆਊਗੀ।
ਉਹ ਵੇਖ ਓਏ ਭਾਬੀ ਨੂੰ ਸਮਝਾਉਣ ਦੇ ਕਰਕੇ ਤੁਸੀਂ ਹੁਣ ਭਾਬੀ ਦੀ ਸਾਈਡ ਲੈਣ ਡੇ ਜੇ।
ਮੈਂ ਕਿਸੇ ਦੀ ਸਾਈਡ ਵੀ ਨੀ ਲੈਂਦਾ ਨਾ ਮੈਂ ਮੰਮੀ ਦੀ ਸਾਈਡ ਲੈਂਦਾ ਨਾ ਮੈਂ ਭਾਬੀ ਦੀ ਸਾਈਡ ਨਾ ਸੁੱਖ ਦੀ ਸਾਈਡ ਲੈਂਦਾ। ਮੈਂ ਤਾਂ ਕਿਸੇ ਦੀ ਸਾਈਡ ਨਹੀਂ ਲੈਂਦਾ ਮੈਂ ਤਾਂ ਗੁਰਮੀਤ ਨੂੰ ਵੀ ਕੁਝ ਨਹੀਂ ਆਂਦਾ। ਆਇਆ ਸੀ ਉਹਨੇ 2 ਮਿੰਟ ਸਮਝਾਇਆ ਉਹਨੂੰ ਕੁਝ ਕਿਹਾ ਵਾ ਨਹੀਂ ਪੱਲੇ ਪਈ ਤੇ ਜਾਂਦੀ ਰਹੀ ਆਪਣੇ ਕੋਈ ਬੱਲੇ ਨਹੀਂ ਹੈਗਾ। ਆਪਾਂ ਤੇ ਬਾਹਰ ਦਾ ਕੰਮ ਧੰਦਾ ਵੇਖੀਦਾ ਬੁੜੀਆਂ ਲੜਾਈ 'ਚ ਨਹੀਂ ਆਉਂਦਾ ਮੈਂ। ਇਹ ਤੇਰੇ ਹੀ ਕੰਮ ਆ। ਬਾਹਰੋਂ ਆਇਆ ਮੰਮੀ ਦੀ ਸੁਣ ਲਈ ਤੇ ਭਾ- ਗੁਰ- ਉਹਦੇ ਅਹ, ਸੁੱਖ ਦੇ ਦੁਆਲੇ ਹੋ ਗਿਆ।
ਬੁੜੀਆਂ ਦੀ ਲੜਾਈ ਨਹੀਂ ਆ ਇਹ।
ਬਾਹਰੋਂ ਆਇਆ ਸੁੱਖ ਦੀ ਸੁਣ ਲਈ ਤੇ ਮੰਮੀ ਦੇ ਦੁਆਲੇ ਹੋ ਗਿਆ ਇਹ ਕੰਮ ਤੇਰੇ ਆ ਮੇਰੇ 'ਚ ਕੰਮ ਹੈ ਨਹੀਂ ਗੇ ਏਡੇ ਕੰਮ।
ਹਾਂ। ਆਹੋ ਤੁਹਾਨੂੰ ਹੀ ਲੱਗਦਾ ਇਹ ਬੁੜੀਆਂ ਦੀ ਲੜਾਈ ਆ।
ਹੋਰ ਕੀ ਆ? ਉਹਨੇ ਕਹਿਤਾ ਜੀ ਉਹ ਘਰ ਦੀ ਲੜਾਈ ਨਹੀਂ ਆ ਤੈਨੂੰ ਵੀ ਬੜਾ ਪਤਾ ਮੈਨੂੰ ਨਹੀਂ ਤੇਰੀ ਸਮਝ ਲੱਗਦੀ ਕੁਛ ਵੀ।
ਇਹ ਘਰ ਦੀ ਲੜਾਈ ਆ। ਆਹ ਸਮਝ ਨਹੀਂ ਲੱਗਦੀ ਇੱਥੇ। ਆਹ ਨਹੀਂ ਹੁੰਦਾ ਇਹ ਨਹੀਂ ਹੁੰਦਾ। ਸਾਈਡ ਉਦਾਂ ਹੀ ਕਹੋ ਵੀ ਭਾਬੀ ਦੀ ਲੈਣੀ ਮੈਂ ਨਹੀਂ ਕੋਈ ਵੀ ਕਹਿਣਾ।
ਉਹ ਮੈਂ ਨਹੀਂ ਕਿਸੇ ਨੂੰ ਵੀ ਕੁਛ ਕਹਿਣਾ ਨਾ ਮੈਂ ਸਾਈਡ ਲੈਣਾ ਕਿਸੇ ਦੀ।
ਓਏ
ਆ ਤੂੰ ਜਾ ਕੰਮ ਕਰ ਜਾ ਕੇ ਆਪਣਾ ਜਿਹੜਾ ਕੰਮ ਆ ਰਹਿਣ ਦੇ ਘੜੀ ਬੰਦਾ ਥੱਕਿਆ ਬੰਦਾ ਪੈ ਗਿਆ ਜਾਂਦਾ ਘੜੀ ਸਵੇਰੇ ਸਵੇਰੇ ਕੰਮ ਧੰਦਾ ਕਰਕੇ ਤੇ ਘੜੀ ਲੰਮੇ ਪੈਣਾ ਹੁੰਦਾ ਤੂੰ ਆਪਣਾ ਹੀ ਰਾਮ ਰੋਣਾ ਲਾ ਕੇ ਬਹਿ ਗਿਆ ਆ ਗਿਆ ਵਾ
ਗੱਲ ਹੀ ਉਹ ਆ ਗਏ। ਗੱਲ ਹੀ ਇਹੋ ਆ। ਹਾਂ ਤੁਸੀਂ ਇਕੱਲੇ ਕਰਦੇ ਜੇ ਕੰਮ ਮੈਂ ਤਾਂ ਨਹੀਂ ਕਰਦਾ।
ਤੂੰ ਕੰਮ ਕਰਦਾ ਹੋਵੇ ਤੇ ਤੇਰੇ ਦਿਮਾਗ ਨਾਲ ਇਹਨਾਂ ਕੰਮਾਂ ਚੱਲਣਾ।
ਹਾਂ, ਦਿਮਾਗ ਨਾਲ ਚੱਲਣ। ਮੇਰੇ ਕੋਲ ਤਾਂ ਨਹੀਂ ਮੰਮੀ ਦਾ ਦੁੱਖ ਵੇਖਿਆ ਜਾਂਦਾ।
ਸਾਬੀ ਮਾਂ ਦਾ ਦੁੱਖ ਕਿਸੇ ਕੋਲ ਨਹੀਂ ਵੇਖਿਆ ਜਾਂਦਾ। ਪਰ ਮੰਮੀ ਅੱਜ ਜਿਹੜਾ ਹੈ ਨਾ ਅੱਜ ਨਾਟਕ ਹੀ ਕਰਨ ਡਈ ਆ। ਤੇ ਜੇ ਥੋੜੀ ਬਹੁਤੀ ਉਹਦੀ ਖੜਕੇ ਵੀ ਗਈ ਤੇ ਕੋਈ ਗੱਲ ਨਹੀਂ ਆ। ਮੈਨੂੰ ਵੀ ਦੁੱਖ ਲੱਗਦਾ ਵਾ। ਮੈਂ ਵੀ ਉਹਦਾ ਪੁੱਤ ਵਾਂ।
ਜੇ ਦੁੱਖ ਲੱਗਦਾ ਹੁੰਦਾ ਨਾ ਤੇ ਐਦੇ ਲੰਮੀਆਂ ਤਾਣ ਕੇ ਨਾ ਲੰਮੇ ਪੈਂਦੇ ਫਿਰ।
ਤੇ ਹੋਰ ਕੀ ਮੈਂ ਪਾਸੇ ਸੇਕਦਾ ਜਾ ਕੇ ਉਹਨਾਂ ਦੇ?
ਤੇ ਭਾਬੀ ਨੂੰ ਤੇ ਭਾਬੀ ਦਾ ਦਿਮਾਗ ਕਰੋ ਹੁਣ ਸੈੱਟ। ਮੈਂ ਤੇ ਸੁੱਖ ਦਾ ਕੀਤਾ ਨਾ, ਹੁਣ ਸਮਝਾਇਆ ਉਹਨੂੰ ਵੀ ਜੇ ਅੱਗੇ ਤੋਂ ਮੰਮੀ ਦੇ ਅੱਖਾਂ 'ਚ ਅੱਥਰੂ ਵੇਖ ਲਿਆ ਨਾ ਮੈਂ, ਤੇ ਤੂੰ ਨਹੀਂ ਮੇਰੇ ਕੋਲ ਵੱਜਦੀ।
ਕੋਈ ਨਹੀਂ, ਮੈਂ ਇਹਨੂੰ ਕਹਿਤਾ ਵਾ, ਮੈਂ ਵੀ ਕਹਿਤਾ ਉਹਨੂੰ।
ਐਵੇਂ ਹੀ ਕਹਿਤਾ ਐਦਾਂ ਹੀ ਕਹਿਤਾ, ਗੱਲਾਂ 'ਚ ਹੀ ਕਹਿਤਾ।
ਹਾਂ ਕੋਈ ਗੱਲ ਨਹੀਂ, ਮੈਂ ਕਹਿਤਾ, ਜਿਹੜੀ ਗੱਲ ਕਹਿਣੀ ਹੁੰਦੀ ਹੈ ਕਹਿ ਦੀ ਆ, ਤੇਰੇ ਵਾਂਗੂ ਰੌਲਾ ਰੌਲਾ ਨਹੀਂ ਪਾ ਕੇ ਪੈਂਦਾ ਮੈਂ।
ਆਹ ਆਹ ਵੇਖ ਲਓ ਪੁੱਤ ਕਪੁੱਤ ਹੁੰਦੇ ਆ ਵੇਖ ਲੈ ਟਾਈਮ ਨਹੀਂ ਲੱਗਦਾ ਉਦਾਂ।
ਹਾਂ।